ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵੰਤ ਸਿੰਘ ਤੇ ਆਪ ਦੇਖ ਰਹੇ ਹੋ Punjab citizen news. ਅੱਜ ਖੜੇ ਹਾਂ ਤਹਿਸੀਲ ਜੀਰਾ ਦੇ ਅਧੀਨ ਆਉਂਦੇ ਪਿੰਡ ਰੁਕਣੇ ਵਾਲਾ ਦੇ ਵਿੱਚ, ਜਿੱਥੇ ਕਿ ਆਪਾਂ ਆਮ ਹੀ ਦੇਖਣ ਦੇ ਵਿੱਚ ਮਿਲਦਾ ਸੀਗਾ ਕਿ MLA ਨਰੇਸ਼ ਕਟਾਰੀਆ ਵੱਲੋਂ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਇਲਾਕੇ ਦੇ ਵਿੱਚ ਵਿਚਰਿਆ ਜਾ ਰਿਹਾ ਤੇ ਆਪਣੇ ਤਨ ਮਨ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। ਉਹੀ ਸੇਵਾ ਅੱਜ ਉਦਾਹਰਨ ਦੇ ਤੌਰ ਤੇ ਵੇਖਣ ਨੂੰ ਵੀ ਮਿਲ ਰਹੀ ਹੈ। ਉਹਨਾਂ ਦੇ MLA ਨਰੇਸ਼ ਕਟਾਰੀਆ ਦੇ ਬੇਟੇ ਜੀ ਸ਼ੰਕਰ ਕਟਾਰੀਆ ਜੀ ਵੱਲੋਂ ਆਪਣੇ ਤਨ ਅਤੇ ਦੇਹੀ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। ਆਓ ਉਹਨਾਂ ਨਾਲ ਗੱਲਬਾਤ ਕਰਵਾਉਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਆਮ ਦੇਖਣ ਦੇ ਵਿੱਚ ਆਉਂਦਾ ਸੀਗਾ ਕਿ ਜਿਹੜਾ ਵੀ ਨੇਤਾ ਆਉਂਦਾ ਸੀ ਫੋਟੋ ਖਿਚਾਉਂਦਾ ਹੀ ਚਲਾ ਜਾਂਦਾ ਸੀ, ਲੇਕਿਨ ਤੁਹਾਡੇ ਵੱਲੋਂ ਬੜੀ ਤਨਦੇਹੀ ਦੇ ਨਾਲ ਆਪਣੇ ਹੱਥੀਂ ਸੇਵਾ ਕੀਤੀ ਜਾ ਰਹੀ ਹੈ।
ਸਾਡਾ ਨਹੀਂ, ਸਾਰਿਆਂ ਦਾ ਫਰਜ਼ ਬਣਦਾ ਵਾ ਕਿ ਜਦੋਂ ਵੋਟਾਂ ਦਾ ਸਮਾਂ ਹੁੰਦਾ ਵਾ ਉਦੋਂ ਅਸੀਂ ਇਹਨਾਂ ਨਾਲ ਵਾਅਦਾ ਕਰਕੇ ਜਾਂਦੇ ਹਾਂ ਤੁਹਾਡੇ ਸੁੱਖ ਦੁੱਖ ਦੇ ਅਸੀਂ ਸਾਥੀ ਹਾਂ, ਤੇ ਜਦੋਂ ਸੁੱਖ ਦਾ ਸਮਾਂ ਹੁੰਦਾ ਤਾਂ ਸਾਰੇ ਤਿਆਰ ਸ਼ਿਆਰ ਹੋ ਕੇ ਜਾਂਦੇ ਆ, ਪਰ ਜਿਹੜਾ ਅੱਜ ਦਾ ਸਮਾਂ ਵਾ, ਦੁੱਖ ਦਾ ਸਮਾਂ ਵਾ, ਕਿਹੜਾ ਐਡਾ ਕੁਦਰਤੀ ਮਾਰ ਵੱਜੀ ਹੈ, ਅੱਜ ਸਾਰਿਆਂ ਨੂੰ ਇੱਕੋ ਪਲੇਟਫਾਰਮ ਤੇ ਇਕੱਠੇ ਹੋਣ ਦੀ ਅਪੀਲ ਕਰਦਾ ਮੈਂ। ਕਿਹੜੀਆਂ ਰਾਜਨੀਤਿਕ ਪਾਰਟੀਆਂ ਹੈਗੀਆਂ ਵਾ, ਉਹਨਾਂ ਨੂੰ ਬੇਨਤੀ ਹੈ ਕਿ ਬਿਨਾਂ ਗੱਲ ਤੋਂ ਕਿਸੇ ਨੂੰ ਗੁੰਮਰਾਹ ਨਾ ਕਰੋ। ਅੱਜ ਅਸੀਂ ਵੀ ਸੇਵਾ ਕਰਦੇ ਪਏ, ਤੁਹਾਨੂੰ ਵੀ ਬੇਨਤੀ ਕਰਦੇ ਤੁਸੀਂ ਵੀ ਇੱਥੇ ਆ ਕੇ ਸੇਵਾ ਕਰੋ, ਜਿੰਨੇ ਜੋਗੇ ਹੈਗੇ, ਜੋ ਵੀ ਤੁਸੀਂ ਯੋਗਦਾਨ ਪਾਉਣਾ ਚਾਹੁੰਦੇ ਇੱਥੇ ਆਣ ਕੇ ਪਾਓ।
ਜਿਹੜਾ ਪਾਣੀ ਦੀ ਸਥਿਤੀ ਕੀ ਨਜ਼ਰ ਆ ਰਹੀ ਹੈ?
ਪਾਣੀ ਦੀ ਸਥਿਤੀ ਜਿਵੇਂ ਜਿਵੇਂ ਪਹਿਲਾਂ ਪਾਣੀ ਆ ਰਿਹਾ ਸੀ ਪਿੱਛੋਂ, ਉਸ ਹਿਸਾਬ ਨਾਲ ਤਾਂ ਐਵੇਂ ਲੱਗਦਾ ਪਿਆ ਸੀ ਕਿ ਜਿਵੇਂ ਸਥਿਤੀ ਵਿਗੜ ਰਹੀ ਹੈ, ਪਰ ਸਾਰੀ ਸੰਗਤ ਨੇ ਪੂਰਾ ਸਾਥ ਦਿੱਤਾ। ਇਹਦੇ 'ਚ ਜਥੇਬੰਦੀਆਂ ਵੀ ਹੈ ਸਾਡੀਆਂ, ਸਾਡੇ NGO ਵੀ ਹੈ, ਸਮਾਜ ਸੇਵੀ ਸੰਸਥਾਵਾਂ ਵੀ ਹੈ, ਸਾਰੀ ਸੰਗਤ ਨੇ, ਆਲੇ ਦੁਆਲੇ ਦੇ ਪਿੰਡਾਂ ਨੇ, ਸਾਰਿਆਂ ਨੇ ਇੱਥੇ ਪੂਰਾ ਯੋਗਦਾਨ ਦਿੱਤਾ ਤੇ ਅੱਜ ਥੋੜੀ ਸਥਿਤੀ ਕੰਟਰੋਲ ਹੋਈ ਹੈ।
ਜਿਹੜੀਆਂ ਸੰਗਤਾਂ ਲੰਗਰ ਦੀ ਸੇਵਾ ਲਾ ਲਓ ਜਾਂ ਹੋਰ ਸੰਗਤਾਂ ਸੇਵਾ ਲੈ ਕੇ ਆ ਰਹੀਆਂ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਮੈਂ ਕਿ ਵੱਧ ਤੋਂ ਵੱਧ ਇੱਥੇ ਅੱਜ ਦੀ ਸਥਿਤੀ ਦੇ ਵਿੱਚ ਮਿੱਟੀ ਦੀ ਜ਼ਿਆਦਾ ਲੋੜ ਹੈ, ਮਿੱਟੀ ਵੱਧ ਤੋਂ ਵੱਧ ਲੈ ਕੇ ਆਓ। ਜਿਹੜੀ ਮਿੱਟੀ ਲੈ ਕੇ ਆਣੀ ਹੈ ਉਹ ਤੁਸੀਂ ਬੇਨਤੀ ਇਹ ਹੈ ਕਿ ਗੱਟੂਆਂ ਦੇ ਵਿੱਚ ਲੈ ਕੇ ਆਓ ਕਿ ਜਿਹੜੀ ਇੱਥੇ ਵੀ ਸਾਨੂੰ ਇੱਕ ਸੰਗਤ ਨੂੰ ਵੀ ਆਸਾਨੀ ਹੋਵੇ ਲਾਉਣ ਦੇ ਵਿੱਚ, ਤੇ ਦੂਜੀ ਇੱਥੇ ਡੀਜ਼ਲ ਦੀ ਵੀ ਬੇਨਤੀ ਹੈ। ਤੇ ਬਾਕੀ ਜਦੋਂ ਪਾਣੀ ਲੱਥੂਗਾ, ਜੋ ਜੋ ਸੰਗਤ ਦਾ ਪਤਾ ਲੱਗੂਗਾ, ਜਿਨ੍ਹਾਂ ਜਿਨ੍ਹਾਂ ਭਰਾਵਾਂ ਦੇ ਕਿਸਾਨ ਵੀਰਾਂ ਦੇ ਝੋਨੇ ਖਰਾਬ ਹੋਏ ਆ, ਅਸੀਂ ਉਹਨਾਂ ਨੂੰ ਬੀਜ ਵੀ ਦੇ ਕੇ ਜਾਵਾਂਗੇ, ਡਾਈ ਵੀ ਦੇ ਕੇ ਜਾਵਾਂਗੇ। ਜਿਹੜਾ ਉਹਨਾਂ ਦਾ ਚਾਰਾ ਵਾ ਪਸ਼ੂਆਂ ਦਾ, ਭਾਵੇਂ ਚੋਕਰ ਆ, ਚਾਰ ਆ, ਫੀਡ ਆ, ਜੋ ਵੀ ਹੈਗਾ, ਸਾਰੀ ਸੰਗਤ ਨਾਲ ਰਲ ਮਿਲ ਕੇ ਅਸੀਂ ਇੱਥੇ ਪਹੁੰਚਾਵਾਂਗੇ।
ਸਾਡੇ ਮੁੰਗਾ ਸਾਹਿਬ।
ਸਾਡੇ ਕੋਲੇ ਖੁਰਾਨਾ ਜੀ ਮੋਬਾਈਲ ਟੈਲੀਕਾਮ ਬੜੇ ਮਸ਼ਹੂਰ ਹੈ। ਅੱਜ ਆਵਦੀ ਦੁਕਾਨ ਨੂੰ ਛੱਡ ਕੇ ਇੱਥੇ ਪਹੁੰਚੇ ਆ। ਇਹ ਨਹੀਂ ਕੱਲੇ ਇੱਥੇ ਪਹੁੰਚੇ ਆ, ਇੱਥੇ ਆਣ ਕੇ ਇਹਨਾਂ ਨੇ ਸੇਵਾ ਵੀ ਕੀਤੀ ਹੈ, ਯੋਗਦਾਨ ਵੀ ਪਾਉਣ ਆਏ ਆ। ਇਹਨਾਂ ਨੇ ਸਾਨੂੰ ਇਹ ਕਿਹਾ ਕਿ ਜੋ ਤੁਹਾਨੂੰ ਚੀਜ਼ ਦੀ ਲੋੜ ਹੈਗੀ ਆ, ਅਸੀਂ ਤੁਹਾਡੇ ਨਾਲ ਖੜੇ ਆ। ਇਹਨਾਂ ਨੂੰ ਅਸੀਂ ਇਹ ਗੱਲ ਕਹੀ ਆ ਕਿ ਤੁਸੀਂ ਵੱਧ ਤੋਂ ਵੱਧ ਆਪ ਤਾਂ ਤੁਸੀਂ ਪਾਣਾ ਪਾਣਾ, ਬਾਕੀਆਂ ਵੀਰਾਂ ਨੂੰ ਵੀ ਇਹ ਬੇਨਤੀ ਕਰੋ ਕਿ ਇਸੇ ਇਹ ਕਿਸਾਨਾਂ ਦੇ ਨਾਲ ਆਪਣੀਆਂ ਦੁਕਾਨਾਂ ਚੱਲਦੀਆਂ। ਜੇ ਕਿਸਾਨ ਖੜੇ ਹੋਣਗੇ ਤੇ ਆਪਣੇ ਦੁਕਾਨਾਂ ਦੇ ਵਿੱਚ ਖੁਸ਼ਹਾਲੀ ਹੋਊਗੀ। ਤੇ ਇਸ ਕਰਕੇ ਕਿਸਾਨਾਂ ਦੇ ਨਾਲ ਅੱਜ ਤੁਹਾਡਾ ਵੀ ਫਰਜ਼ ਬਣਦਾ ਸਾਰਿਆਂ ਦਾ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ ਜਾਓ ਕਿ ਆਪਾਂ ਉਹਨਾਂ ਨੂੰ ਫਿਰ ਖੜੇ ਕਰੀਏ। ਔਖਾ ਸਮਾਂ ਵਾ, ਜੇ ਤੁਸੀਂ ਸਾਰੇ ਰਲ ਗਏ ਇਹਨਾਂ ਦੇ ਨਾਲ, ਇਹ ਔਖਾ ਸਮਾਂ ਵੀ ਹਾਸਦੇ ਹਾਸਦੇ ਨਿਕਲ ਜਾਊਗਾ। ਇਹੀ ਬੇਨਤੀ ਕਰਦਾ ਸਾਰਿਆਂ ਨੂੰ ਕਿ ਵੱਧ ਚੜ੍ਹ ਕੇ ਇਹਦੇ ਵਿੱਚ ਯੋਗਦਾਨ ਪਾਓ।
NRI ਭਰਾਵਾਂ ਨੂੰ ਤੇ ਪੰਜਾਬ ਦੀ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਹੀ ਸੰਦੇਸ਼ ਦੇਣਾ ਚਾਹੁੰਦੇ ਆ ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਨੂੰ ਕਿ ਵੱਧ ਚੜ੍ਹ ਕੇ ਅੱਜ ਸਮਾਂ ਵਾ ਕਿ ਪੰਜਾਬ ਦੇ ਨਾਲ ਖੜੋਣ ਦਾ। ਅੱਗੇ ਵੀ ਨਹੀਂ ਤੁਸੀਂ ਕਦੀ ਕਸਰ ਛੱਡੀ ਕਿ ਜਦੋਂ ਪੰਜਾਬ ਕਿਸੇ ਔਖੇ ਘੜੀ ਦੇ ਵਿੱਚ ਹੁੰਦਾ ਵਾ, ਦੁੱਖ ਦੇ ਵਿੱਚ ਹੁੰਦਾ, ਤੁਸੀਂ ਹਮੇਸ਼ਾ ਯੋਗਦਾਨ ਪਾਇਆ ਵਾ। ਤੁਹਾਨੂੰ ਵੀ ਬੇਨਤੀ ਕਰਦਾ ਮੈਂ NRI ਭਰਾਵਾਂ ਨੂੰ ਕਿ ਜੋ ਵੀ ਤੁਹਾਡੇ ਭਾਵੇਂ ਰਿਸ਼ਤੇਦਾਰ ਹੈ, ਭਾਵੇਂ ਤੁਹਾਡੇ ਕਿਸੇ ਨਾਲ ਕੰਟੈਕਟ ਹੈਗਾ, NGO ਨਾਲ ਹੈ, ਭਾਵੇਂ ਜਥੇਬੰਦੀਆਂ ਨਾਲ ਹੈ, ਤੁਸੀਂ ਥੋੜਾ ਥੋੜਾ ਯੋਗਦਾਨ ਪਾਓ ਕਿ ਪੰਜਾਬ ਨੂੰ ਆਪਾਂ ਇਸ ਦੁੱਖ ਦੀ ਘੜੀ ਦੇ ਵਿੱਚੋਂ ਕੱਢ ਸਕੀਏ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ MLA ਨਰੇਸ਼ ਕਟਾਰੀਆ ਹਲਕਾ ਜੀਰਾ ਤੋਂ, ਉਹਨਾਂ ਦੇ ਬੇਟੇ ਸ਼ੰਕਰ ਕਟਾਰੀਆ ਜੀ। ਇਹਨਾਂ ਵੱਲੋਂ ਸੰਦੇਸ਼ ਦਿੱਤਾ ਜਾ ਰਿਹਾ ਹੈ ਕਿ ਜਿਹੜੇ ਵੀ NRI ਭਰਾ ਆ ਜਾਂ ਆਪਣੇ ਪੰਜਾਬ ਦੇ NGO ਆ, ਉਹਨਾਂ ਵੱਲੋਂ ਵੀ ਵੱਧ ਚੜ੍ਹ ਕੇ ਹਿੱਸਾ ਪਾਇਆ ਜਾ ਸਕੇ ਅਤੇ ਪੰਜਾਬ ਦੇ ਵਿੱਚ ਜਿਹੜੇ ਲੋਕ ਹੜ੍ਹ ਪੀੜਤ ਨੇ, ਜਿਹੜੇ ਇਸ ਟਾਈਮ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਨੇ, ਉਹਨਾਂ ਦੇ ਕੁਝ ਨਾ ਕੁਝ ਦੁੱਖ ਵੰਡਾਇਆ ਜਾ ਸਕੇ। ਕੈਮਰਾ ਪਰਸਨ ਜਗਰਾਜ ਸਿੰਘ ਦੇ ਨਾਲ ਮੈਂ ਕੁਲਵੰਤ ਸਿੰਘ, Punjab citizen news, ਜੀਰਾ।